ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੀ ਬਲੱਡ ਲਾਈਨ ਦੇ ਦੋ ਮਾਰਵਾੜੀ ਜਾਨਵਰ ਲੈ ਕੇ ਆਏ ਆ। ਇੱਕ ਘੋੜੀ ਆ ਗੱਭਣ ਚੈੱਕ ਪਾਸ ਤੇ ਇੱਕ ਬਹੁਤ ਸੋਹਣੀ ਮਾਰਵਾੜੀ ਬਛੇਰੀ ਆ। ਦੋਨਾਂ ਜਾਨਵਰਾਂ ਦੀ ਆਪਾਂ ਫੁੱਲ ਡਿਟੇਲ, ਕੀ ਬਲੱਡ ਲਾਈਨ ਆ ਤੇ ਕਿੰਨੀ ਹਾਈਟ ਆ, ਕੀ ਉਮਰ ਆ, ਸਾਰਾ ਕੁਝ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰੀਏ ਆਪਾਂ ਮਾਰਵਾੜੀ ਘੋੜੀ ਬਾਰੇ। ਇਹ ਰਾਜਹੰਸ ਘੋੜੇ ਦੀ ਬੱਚੀ ਆ, 6 ਸਾਲ ਉਮਰ ਆ। ਪ੍ਰੋਪਰ ਇਹਦੀ ਵਾਟਰ ਸਕੇਲ ਵਾਲੀ ਹਾਈਟ ਹੈਗੀ ਆ 60.5 ਇੰਚ। ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ, ਮਜ਼ਬੂਤ ਬਹੁਤ ਆ, ਪਿੱਠ ਪੁੜੇ ਦੀ ਸ਼ੌਕੀਨ ਬਹੁਤ ਆ, ਕੰਨਾਂ ਕੁੰਨਾਂ ਦੀ, ਧੌਣ ਦੀ ਲੰਬਾਈ ਬਹੁਤ ਚੰਗੀ ਲੱਗੀ ਆ ਤੇ ਘੋੜੀ ਆਪ ਦੀ ਲੰਬਾਈ ਵੀ ਬਹੁਤ ਚੰਗੀ ਆ ਘੋੜੀ ਦੀ। ਜੇ ਮਾਰਕਿੰਗ ਦੀ ਗੱਲ ਕਰੀਏ, ਮੱਥੇ ਪਟਾ, ਪਿਛਲੇ ਦੋਨੇ ਪੈਰ ਚਿੱਟੇ ਆ। ਇਸ ਟਾਈਮ ਇਹ 8 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਕਾਲੇ ਕਾਂਟੇ ਦੇ ਘੋੜੇ ਦੇ ਬੱਚੇ ਤੋਂ। ਤੇ ਰੇਟ ਮਾਲਕ ਵੀਰੇ ਦਾ ਫੋਨ ਤੇ ਕਰਨਗੇ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਖੜੀ ਆ, ਮੁੱਲਾਪੁਰ ਦਾਖਾਂ ਏਰੀਆ ਬਾਈ ਵਰਗਿਆਂ ਦਾ। ਸ਼ੌਕੀਨ ਬਹੁਤ ਆ, ਕੰਨਾਂ ਕੁੰਨਾਂ 'ਚ ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ, ਧੌਣ ਧੂਣ ਦੀ ਲੰਬਾਈ ਵੀ ਚੰਗੀ ਆ। ਤੇ ਆ ਮਿੱਤਰੋ ਆਪਾਂ ਸਵਾਰੀ ਵਾਲੀ ਵੀਡੀਓ ਲਾਈ ਹੋਈ ਆ, ਤੁਸੀਂ ਚੈੱਕ ਕਰ ਲਿਓ, ਬਹੁਤ ਸੋਹਣਾ ਤੋਰਾ ਤੁਰਦੀ ਆ। ਤੇ ਜਿਹੜੇ ਬੰਦੇ ਨੂੰ ਇੰਟਰਸਟ ਹੋਇਆ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਤੁਸੀਂ ਸੰਪਰਕ ਕਰਕੇ ਤੇ ਸੌਦਾ ਕਰ ਸਕਦੇ ਹੋ। ਇੱਕ ਮਾਲਕ ਵੀਰਾਂ ਕੋਲ ਆ ਬਹੁਤ ਸੋਹਣੀ ਮਾਰਵਾੜੀ ਬਛੇਰੀ ਖੜੀ ਆ, ਇਹ ਪਟਵਾਰੀ ਘੋੜੇ ਦੀ ਬੱਚੀ ਆ। ਇਹਦੇ ਪ੍ਰੂਫ ਵਗੈਰਾ ਤੁਹਾਨੂੰ ਮਾਲਕ ਵੀਰਾਂ ਤੋਂ ਮਿਲ ਜਾਣਗੇ। ਜੇ ਆਪਾਂ ਉਮਰ ਦੀ ਗੱਲ ਕਰੀਏ ਤਾਂ 15.5 ਮਹੀਨੇ ਉਮਰ ਆ ਤੇ 60 ਇੰਚ ਹਾਈਟ ਕਰ ਗਈ। ਤੇ ਹੋਰ ਵੀ ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਹਾਈਟ ਕਰ ਜਾਣਾ ਨੇ, ਕਿਉਂਕਿ ਇਹਦੀ ਮਾਂ ਵੀ ਬਹੁਤ ਚੰਗੇ ਖਾਨਦਾਨ ਦੀ ਆ। ਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦੀ ਤੇ ਬਰੀਕੀਆਂ ਬਹੁਤ ਆ ਬਛੇਰੀ ਦੇ ਵਿੱਚ, ਬਾਲ ਭੌਰੀਆਂ ਦੀ ਕਲੀਅਰ ਆ, ਹੱਡਾਂ ਪੈਰਾਂ ਦੀ ਓਕੇ ਆ। ਤੇ ਮੁੱਲ ਮਾਲਕ ਵੀਰ ਇਹਦਾ ਵੀ ਫੋਨ ਤੇ ਕਰਨਗੇ। ਤੇ ਏਰੀਆ ਆਪਾਂ ਤੁਹਾਨੂੰ ਦੱਸਿਆ ਹੀ ਹੋਇਆ, ਮੁੱਲਾਪੁਰ ਦਾਖਾਂ, ਜ਼ਿਲ੍ਹਾ ਲੁਧਿਆਣਾ। ਤੇ ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ, ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।